ਹਾਂਜੀ, ਆਪ ਸਭ ਦਾ ਇੱਕ ਵਾਰ ਫਿਰ ਸਵਾਗਤ ਹੈ ਤੁਹਾਡੇ ਆਪਣੇ YouTube channel Aastha Ek Umeed ਦੇ ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਗੁਰੂ ਨਾਨਕ ਦੇਵ ਜੀ ਤੋਂ ਅੱਗੇ ਸਿੱਖ ਧਰਮ ਦੇ ਸਿੱਖ ਦੂਜੇ ਗੁਰੂ ਅੰਗਦ ਦੇਵ ਜੀ ਦਾ। ਸ੍ਰੀ ਗੁਰੂ ਅੰਗਦ ਦੇਵ ਜੀ ਬਾਰੇ ਪੜਾਂਗੇ। ਉਸ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਪਣੀਆਂ ਜਿਹੜੀਆਂ ਦੋਨੋਂ ਵੀਡੀਓਜ਼ ਨੇ, ਅਪਲੋਡ ਹੋ ਚੁੱਕੀਆਂ ਨੇ। ਅਗਰ ਤੁਸੀਂ ਉਹ ਨਹੀਂ ਦੇਖੀਆਂ ਤਾਂ ਤੁਸੀਂ ਦੇਖ ਸਕਦੇ ਹੋ ਆਪਣੇ YouTube channel ਦੇ ਉੱਪਰ ਜਾ ਕੇ। ਔਰ ਪੰਜਾਬ ਦੇ ਵਿੱਚ ਜਿੰਨੇ ਵੀ ਐਗਜ਼ਾਮ ਹੁੰਦੇ ਨੇ ਸਰਕਾਰੀ ਨੌਕਰੀ ਨੂੰ ਲੈਣ ਦੇ ਲਈ, ਤਾਂ ਉਹਨਾਂ ਦੇ ਵਿੱਚ ਇੱਕ ਬਹੁਤ ਹੀ ਵਧੀਆ ਟੌਪਿਕ, ਇਹਨਾਂ ਦੇ ਵਿੱਚੋਂ ਹਰ ਵੇਰ ਕੁਐਸਚਨ ਆਉਂਦੇ ਹੀ ਆਉਂਦੇ ਨੇ। ਤਾਂ ਪੰਜਾਬ ਦੀ ਸਿੱਖ ਇਤਿਹਾਸ ਦੇ ਵਿੱਚੋਂ ਜਿਹੜੇ ਕੁਐਸਚਨ ਨੇ, ਇਸ ਤੋਂ ਬਾਹਰ ਕੋਈ ਕੁਐਸਚਨ ਨਹੀਂ ਆਉਂਦਾ। ਅੱਜ ਆਪਾਂ ਸਟਾਰਟ ਕਰਦੇ ਹਾਂ ਜੀ ਸਿੱਖਾਂ ਦੇ ਦੂਸਰੇ ਗੁਰੂ, ਸਿੱਖਾਂ ਦੇ ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ। ਅਗਰ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਗੱਲ ਕਰੀਏ ਤਾਂ ਉਹਨਾਂ ਦਾ ਪਹਿਲਾ ਨਾਮ, ਗੁਰੂ ਬਣਨ ਤੋਂ ਪਹਿਲਾਂ ਉਹਨਾਂ ਦਾ ਪਹਿਲਾ ਨਾਮ ਸੀ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਜੀ ਦਾ ਜਿਹੜਾ ਨਾਮ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਦਿੱਤਾ ਗਿਆ। ਕਿਉਂ ਦਿੱਤਾ ਗਿਆ? ਕਿਉਂਕਿ ਅੰਗਦ ਦਾ ਮਤਲਬ ਹੈ ਆਪਣੇ ਸਰੀਰ ਦਾ ਇੱਕ ਅੰਗ। ਅੰਗਦ ਦਾ ਮਤਲਬ ਹੈ ਆਪਣੇ ਸਰੀਰ ਦਾ ਇੱਕ ਅੰਗ। ਤਾਂ ਗੁਰੂ ਨਾਨਕ ਦੇਵ ਜੀ ਲਹਿਣਾ ਜੀ ਨੂੰ ਆਪਣੇ ਸਰੀਰ ਦਾ ਇੱਕ ਅੰਗ ਸਮਝਦੇ ਸੀ, ਇਸ ਕਰਕੇ ਉਹਨਾਂ ਨੇ ਉਹਨਾਂ ਨੂੰ ਨਾਮ ਦਿੱਤਾ ਗੁਰੂ ਅੰਗਦ ਦੇਵ ਜੀ ਤੇ ਸਿੱਖ ਧਰਮ ਦੇ ਵਿੱਚ ਦੂਸਰੇ ਗੁਰੂ ਹੋਏ। ਇਹਨਾਂ ਦਾ ਜਿਹੜਾ ਕਾਲ ਹੈ, ਗੁਰਗੱਦੀ ਦਾ ਜਿਹੜਾ ਸਮਾਂ ਹੈ, ਪੰਦਰਾਂ ਸੌ ਉਨਤਾਲੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਉਨਤਾਲੀ ਈਸਵੀ ਤੋਂ ਲੈ ਕੇ ਪੰਦਰਾਂ ਸੌ ਬਵੰਜਾ ਈਸਵੀ ਤੱਕ ਦਾ ਇਹਨਾਂ ਦਾ ਸਮਾਂ ਹੈ ਗੁਰਗੱਦੀ ਤੇ ਰਹਿਣ ਦਾ। ਕਿੰਨੀ ਤਰੀਕ ਨੂੰ ਇਹਨਾਂ ਨੂੰ ਉੱਤਰਾਧਿਕਾਰੀ ਐਲਾਨਿਆ ਗਿਆ ਗੁਰੂ ਗੁਰੂ ਨਾਨਕ ਦੇਵ ਜੀ ਵੱਲੋਂ? ਸੱਤ ਸਤੰਬਰ ਪੰਦਰਾਂ ਸੌ ਉਨਤਾਲੀ ਈਸਵੀ ਨੂੰ ਜਿਹੜਾ ਹੈ ਇਹਨਾਂ ਨੂੰ ਉੱਤਰਾਧਿਕਾਰੀ ਐਲਾਨ ਕੀਤਾ ਗਿਆ। ਜਨਮ ਦੀ ਗੱਲ ਕਰੀਏ ਤਾਂ ਜਨਮ ਇਹਨਾਂ ਦਾ ਹੁੰਦਾ ਹੈ ਜੀ ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਦੇ ਵਿੱਚ ਮੱਤੇ ਦੀ ਸਰਾਏ। ਕਿੱਥੇ ਹੁੰਦਾ ਹੈ ਜੀ? ਮੱਤੇ ਦੀ ਸਰਾਏ, ਮੁਕਤਸਰ ਦੇ ਵਿੱਚ ਜਿਹੜਾ ਹੈ ਇਹਨਾਂ ਦਾ ਜਨਮ ਹੁੰਦਾ ਹੈ ਜੀ। ਪਿਤਾ ਦਾ ਨਾਮ ਹੈ ਪਿਤਾ ਦਾ ਨਾਮ ਹੈ ਜੀ ਸ਼ੇਰੂਮਲ ਜੀ। ਮਾਤਾ ਦਾ ਨਾਮ ਹੈ ਸਬਰਾਈ ਦੇਵੀ। ਗੱਲ ਕਰੀਏ ਜਾਤ ਦੀ ਤਾਂ ਜਾਤ ਦੇ ਖੱਤਰੀ ਸਨ ਤਿਰਹਨ, ਤਿਰਹਨ ਜਾਤ ਦੇ ਖੱਤਰੀ ਸਨ। ਹੁਣ ਗੱਲ ਕਰੀਏ ਬਚਪਨ ਇਹਨਾਂ ਦਾ, ਬਚਪਨ ਇਹਨਾਂ ਦਾ ਬੀਤਿਆ ਹਰੀਕੇ ਤੇ ਖਡੂਰ। ਮੱਤੇ ਦੀ ਸਰਾਏ ਤੋਂ ਛੱਡ ਕੇ ਕਿੱਥੇ ਆਏ? ਕਿ ਤੋਂ ਬਾਅਦ ਕਿੱਥੇ ਮੂਵ ਕਰਕੇ ਜੀ? ਖਡੂਰ ਸਾਹਿਬ ਦੇ ਵਿੱਚ ਮੂਵ ਕਰ ਗਏ। ਅਗਰ ਗੱਲ ਕਰੀਏ ਤਾਂ ਬਚਪਨ ਤੋਂ ਹੀ ਬਚਪਨ ਤੋਂ ਹੀ ਭਾਈ ਲਹਿਣਾ ਜੀ ਮਾਤਾ ਦੁਰਗਾ ਦੇ ਭਗਤ ਸਨ, ਮਾਤਾ ਦੁਰਗਾ ਦੇ ਭਗਤ ਸਨ ਤੇ ਹਰ ਸਾਲ ਜਿਹੜਾ ਹੈ ਜਵਾਲਾਮੁਖੀ ਦੇ ਲਈ ਇੱਕ ਆਪਣਾ ਜੱਥਾ ਲੈ ਕੇ ਜਾਂਦੇ ਸਨ ਮਾਤਾ ਦੇ ਦਰਸ਼ਨਾਂ ਦੇ ਲਈ। ਜਵਾਲਾਮੁਖੀ ਕਿੱਥੇ ਹੈ ਜੀ? ਕਾਂਗੜਾ ਦੇ ਵਿੱਚ ਸਥਿਤ ਹੈ। ਇੱਕ ਵਾਰ ਕੀ ਹੁੰਦਾ ਕਿ ਜਦੋਂ ਆਪਣਾ ਜੱਥਾ ਲੈ ਕੇ ਜਵਾਲਾਮੁਖੀ ਜਾਂਦੇ ਨੇ ਤਾਂ ਰਾਸਤੇ ਦੇ ਵਿੱਚ ਇਹਨਾਂ ਦਾ ਜਿਹੜਾ ਮੇਲ ਹੈ, ਇਹਨਾਂ ਦਾ ਜਿਹੜਾ ਮੇਲ ਹੈ, ਠੀਕ ਹੈ ਜੀ, ਉਹ ਹੁੰਦਾ ਹੈ ਜੀ, ਇਹ ਮਿਲਦੇ ਨੇ ਰਾਸਤੇ ਦੇ ਵਿੱਚ ਮਿਲਦੇ ਨੇ ਭਾਈ ਜੋਧਾ ਜੀ ਨੂੰ। ਰਾਸਤੇ ਦੇ ਵਿੱਚ ਭਾਈ ਜੋਧਾ ਜੀ ਨੂੰ ਮਿਲਦੇ ਨੇ, ਜਿਨ੍ਹਾਂ ਦੇ ਮੁਖ ਤੋਂ, ਜਿਨ੍ਹਾਂ ਦੇ ਮੂੰਹ ਤੋਂ ਗੁਰੂ ਨਾਨਕ ਦੇਵ ਜੀ ਦੀ ਆਸਾ ਦੀ ਵਾਰ, ਆਸਾ ਦੀ ਵਾਰ ਦਾ ਪਾਠ ਸੁਣਦੇ ਨੇ। ਯਾਦ ਰੱਖਿਓ, ਭਾਈ ਜੋਧਾ ਜੀ ਤੋਂ ਆਸਾ ਦੀ ਵਾਰ ਦਾ ਪਾਠ ਸੁਣਦੇ ਨੇ ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਤੇ ਗੁਰੂ ਨਾਨਕ ਦੇਵ ਜੀ ਨੂੰ ਜਿਹੜਾ ਮਿਲਣ ਦਾ ਹੈ ਆਪਣਾ ਵਿਚਾਰ ਪ੍ਰਗਟ ਕਰਦੇ ਨੇ। ਤੇ ਉਸ ਤੋਂ ਬਾਅਦ ਜਦੋਂ ਵਾਪਸ ਆਉਂਦੇ ਨੇ ਤਾਂ ਰਾਸਤੇ ਦੇ ਵਿੱਚ, ਜਵਾਲਾਮੁਖੀ ਤੋਂ ਵਾਪਸ ਆਉਂਦੇ ਨੇ, ਰਾਸਤੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲਦੇ ਨੇ ਤੇ ਉਹਨਾਂ ਦੇ ਸੱਜ ਜਾਂਦੇ ਨੇ।
ਠੀਕ ਹੈ ਜੀ, ਯਾਦ ਰੱਖਿਓ, ਰਾਸਤੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੂੰ ਮਿਲਦੇ ਨੇ, ਉਹਨਾਂ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਹੁੰਦੇ ਨੇ ਕਿ ਉਹਨਾਂ ਦੇ ਸਿੱਖ ਸੱਜ ਜਾਂਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜੀ ਇਹਨਾਂ ਦੇ ਵਿਆਹ ਦੀ, ਤਾਂ ਗੁਰੂ ਸਾਹਿਬ ਦਾ ਜਿਹੜਾ ਵਿਆਹ ਹੈ ਬੀਬੀ ਖੀਵੀ ਜੀ ਨਾਲ ਹੋਇਆ। ਕੀ ਨਾਮ ਹੈ ਜੀ? ਬੀਬੀ ਖੀਵੀ ਜੀ ਨਾਲ ਹੋਇਆ। ਬੀਬੀ ਖੀਵੀ ਜੀ ਵੀ ਮੱਤੇ ਦੀ ਸਰਾਏ ਦੇ ਹੀ ਰਹਿਣ ਵਾਲੇ ਸੀ ਤੇ ਉਹਨਾਂ ਦੇ ਪਿਤਾ ਦਾ ਨਾਮ ਸੀ ਜੀ ਦੇਵੀ ਚੰਦ। ਨਾਮ ਕੀ ਸੀ ਜੀ? ਪਿਤਾ ਦਾ ਨਾਮ ਸੀ ਦੇਵੀ ਚੰਦ। ਅੱਗੇ ਬੀਬੀ ਖੀਵੀ ਜੀ ਅਤੇ ਗੁਰੂ ਅੰਗਦ ਦੇਵ ਜੀ ਦੇ ਚਾਰ ਬੱਚੇ ਹੋਏ। ਚਾਰ ਬੱਚਿਆਂ ਦੇ ਵਿੱਚੋਂ ਦੋ ਪੁੱਤਰ, ਪੁੱਤਰ ਦਾਤੂ ਤੇ ਦਾਸੂ, ਦੋ ਪੁੱਤਰ ਸਨ ਤੇ ਦੋ ਪੁੱਤਰੀਆਂ, ਬੀਬੀ ਅਨੋਖੀ ਤੇ ਬੀਬੀ ਅਮਰੋ, ਬੀਬੀ ਅਨੋਖੀ ਤੇ ਬੀਬੀ ਅਮਰੋ। ਅਗਰ ਆਪਾਂ ਗੱਲ ਕਰੀਏ ਗੁਰੂ ਸਾਹਿਬ ਦੀ ਸਿੱਖ ਧਰਮ ਨੂੰ ਦੇਣ, ਵੈਸੇ ਤਾਂ ਇਹਨਾਂ ਦੀ ਦੇਣ ਜਿਹੜੀ ਹੈ ਬਹੁਤ ਵੱਡੀ ਹੈ। ਆਪਾਂ ਆਉਣ ਵਾਲੀ ਵੀਡੀਓ ਦੇ ਵਿੱਚ ਇਹਨਾਂ ਦੀ ਸਿੱਖ ਧਰਮ ਦੀ ਵਿਕਾਸ ਦੇ ਵਿੱਚ ਪਾਏ ਗਏ ਯੋਗਦਾਨ ਬਾਰੇ ਗੱਲ ਕਰਾਂਗੇ। ਬਟ ਮੇਨ ਕੁਐਸਚਨ ਬਣ ਜਾਂਦਾ ਹੈ ਕਿ ਗੁਰਮੁਖੀ ਲਿਪੀ ਦਾ ਸੁਧਾਰ ਕਿਸ ਗੁਰੂ ਨੇ ਕੀਤਾ? ਤਾਂ ਯਾਦ ਰੱਖਿਓ, ਗੁਰਮੁਖੀ ਲਿਪੀ ਦਾ ਸੁਧਾਰ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਕੀਤਾ। ਬਹੁਤ ਬਹੁਤ ਹੀ ਜ਼ਰੂਰੀ ਤੇ ਇੰਪੋਰਟੈਂਟ ਕੁਐਸਚਨ ਬਣ ਜਾਂਦਾ ਹੈ ਐਗਜ਼ਾਮ ਪੁਆਇੰਟ ਆਫ View ਤੋਂ। ਬਹੁਤ ਵਾਰ ਇਹ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਗੁਰਮੁਖੀ ਲਿਪੀ ਦੇ ਵਿੱਚ ਸੁਧਾਰ ਜਾਂ ਨਿਖਾਰ ਜਾਂ ਇਸ ਦਾ ਪ੍ਰਚਾਰ ਕਿਸ ਨੇ ਕੀਤਾ? ਤਾਂ ਗੁਰੂ ਅੰਗਦ ਦੇਵ ਜੀ ਨੇ ਕੀਤਾ। ਤੇ ਗੁਰੂ ਅੰਗਦ ਦੇਵ ਜੀ ਦੇ ਗੁਰਮੁਖੀ ਦਾ ਮਤਲਬ ਕੀ ਸੀ? ਗੁਰੂ ਅੰਗਦ ਦੇਵ ਜੀ ਦੁਆਰਾ ਗੁਰਮੁਖੀ ਦਾ ਮਤਲਬ ਦਿੱਤਾ ਗਿਆ ਗੁਰੂ ਦੇ ਮੁਖ ਵਿੱਚੋਂ, ਯਾਨੀ ਕਿ ਗੁਰੂ ਦੇ ਮੂੰਹ ਦੇ ਵਿੱਚੋਂ ਉਚਾਰਨ ਵਾਲੀ ਭਾਸ਼ਾ ਨੂੰ ਕੀ ਕਿਹਾ ਜਾਂਦਾ ਹੈ? ਗੁਰਮੁਖੀ ਕਿਹਾ ਜਾਂਦਾ ਹੈ। ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਗੁਰੂ ਸਾਹਿਬ ਦਾ ਸਿੱਖ ਧਰਮ ਦੇ ਲਈ ਯੋਗਦਾਨ। Thank you.